ਕਿ ਆਪ ਰੋਜ਼ੀਨਾ ਮਹੀਲਾ ਸਰਕਾਰ ਦੀ ਚਾਲੀਆਂ ਤੇ ਉਸ ਦੇ ਤਹਿਤ ਜਿਹੜੀਆਂ ਅਜਿਹੀਆਂ ਕਮੇਟੀਆਂ ਦਾ ਮੱਦੇਨਜ਼ਰ ਕੀਤਾ ਗਿਆ ਹੈ ਪਿੰਡਾਂ ਦੇ ਪਹਿਲੇ ਦਰ ਜਿਹੜੇ ਲਾਏ ਗਏ ਆ ਫ੍ਰੀ ਕਾਨਾ ਚੰਗੇ ਤੇ ਬੜੇ ਦੇਖੋ ਵਧੀਆ ਸ਼ਲਾਘਾਯੋਗ ਕਦਮ ਆ ਸਰਕਾਰ ਦਾ ਤੇ ਸਰਕਾਰ ਨੂੰ ਵਧਾਈ ਵੀ ਦਿੰਨੇ ਆ ਸੋ ਮੈਂ ਥੋੜਾ ਜਿਹਾ ਇੱਥੇ ਬੇਨਤੀ ਇਹ ਕਰੂੰਗਾ ਮੈਂ ਪਿੰਡ ਬਿਉੜੇ ਤੋਂ ਸਰਪੰਚ ਅਸੀਂ ਮੋਤਵਾਰ ਪਿੰਡਾਂ ਦੇ ਹੋਣ ਦੇ ਨਾਤੇ ਸਾਨੂੰ ਵੀ ਥੋੜਾ ਜਿਹਾ ਸਰਕਾਰ ਦਾ ਇਸ ਮਹਿੰਮ ਦੇ ਵਿੱਚ ਸਾਥ ਦੇਣਾ ਚਾਹੀਦਾ ਜੇ ਅਸੀਂ ਸਰਕਾਰ ਨੂੰ ਜਾਂ ਪੁਲਿਸ ਨੂੰ ਕਾਰ ਬੈਠ ਕੇ ਬਲੇਮ ਕਰੀਏ ਕਿ ਸਰਕਾਰ ਜਾਂ ਪੁਲਿਸ ਕੁਛ ਕਰਦੀ ਨਹੀਂ ਆ ਥੋੜਾ ਜਿਹਾ ਮੈਂ ਇਸ ਚੀਜ਼ ਤੋਂ ਗ੍ਰੇਜ਼ ਕਰੂੰਗਾ ਕਿਉਂਕਿ ਜਿੰਨਾ ਚਿਰ ਅਸੀਂ ਆਵਾਮ ਜਿਹੜੀ ਆ ਪਬਲਿਕ ਜਿਹੜੀ ਆ ਸਰਕਾਰ ਦੇ ਨਾਲ ਜਾਂ ਪੰਜਾਬ ਪੁਲਿਸ ਦੇ ਨਾਲ ਨਹੀਂ ਸਟੈਂਡ ਕਰਦੀ ਉਹਨਾਂ ਚਿਰ ਜਿਹੜਾ ਇਹ ਜਿਹੜਾ ਯੁੱਧ ਨਸ਼ੇ ਦਾ ਵਿਰੋਧ ਸਾਡਾ ਅਧੂਰਾ ਆ ਸਾਨੂੰ ਪਿੰਡ ਵਾਲਿਆਂ ਨੂੰ ਮੋਹਦਬਰ ਵਿਅਕਤੀਆਂ ਨੂੰ ਸਾਰਿਆਂ ਨੂੰ ਇਸ ਇਹਨਾਂ ਦੇ ਨਾਲ ਵੱਧ ਚੜ ਕੇ ਹੰਗਾਰਾ ਕਰਨਾ ਚਾਹੀਦਾ ਫਿਰ ਹੀ ਆਪਾਂ ਕਿਤੇ ਨਾ ਕਿਤੇ ਇਹ ਜਿਹੜਾ ਯੁੱਧ ਨਸ਼ੇ ਦਾ ਵਿਰੋਧ ਛੇੜਿਆ ਅਸੀਂ ਇਹਦੇ ਤੇ ਕੋਈ ਜਿੱਤ ਪ੍ਰਾਪਤ ਕਰ ਸਕਦੇ ਆ ਨਹੀਂ ਤਾਂ ਹਾਲਾਤ ਜਿਹੜੇ ਆ ਔਰ ਕੋਈ ਜਿੰਨਾ ਚਾ ਰਾਮ ਜਿਹੜੀ ਪਬਲਿਕ ਆ ਉਹ ਸਾਥ ਨਹੀਂ ਦੇਂਦੀ ਉਹਨਾਂ ਚਾਰੇ ਜਿਹੜੇ ਹਾਲਾਤ ਆ ਇਹ ਮੇਰੇ ਹਿਸਾਬ ਨਾਲ ਨਹੀਂ ਸੁਧਰਨੇ ਆਮ ਪਬਲਿਕ ਨੂੰ ਜਿਹੜਾ ਹੈਗਾ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਖੜਨਾ ਪੈਣਾ ਫੇਰੇ ਕਿਤੇ ਨਾ ਕਿਤੇ ਅਸੀਂ ਜਿਹੜਾ ਹੈਗਾ ਜਿੱਤ ਪ੍ਰਾਪਤ ਕਰ ਸਕਦੇ ਹਾਂ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਸਾਡੀ ਸਰਕਾਰ ਸ੍ਰੀ ਭਗਵੰਤ ਸਿੰਘ ਮਾਨ ਜੀ ਹੁਣੀ ਜੋ ਇਹ ਨਸ਼ਾ ਵਿਰੋਧ ਮਹਾਂਮ ਚਲਾਈ ਆ ਇਹ ਬਹੁਤ ਅੱਛੀ ਮਹਾਂਮ ਹੈ ਜਿਹੜੇ ਕਿ ਸਾਡੇ ਨੌਜਵਾਨ ਇਸ ਨਸ਼ੇ ਦੇ ਵਿੱਚ ਆ ਕੇ ਨਸ਼ਾ ਹੋ ਰਾਇਆ ਅਸੀਂ ਇਹਦਾ ਬਹੁਤ ਤਲਵਾ ਦਿਆ ਇੱਕ ਸਰਕਾਰ ਦਾ ਜੋ ਕਿ ਸਰਕਾਰ ਅੱਛੇ ਕੰਮ ਕਰਦੀ ਆ ਔਰ ਨੌਜਵਾਨਾਂ ਦੀ ਜ਼ਿੰਦਗੀ ਨੂੰ ਮੁਕਤੋਂ ਤੋਂ ਬਚਾ ਰਹੀ ਆ ਸੋ ਐਸੀ ਹੀ ਕਹਿੰਦੇ ਆ ਨਸ਼ਾ ਨਾ ਕਰੋ ਔਰ ਪੁਲਿਸ ਪ੍ਰਸ਼ਾਸਨ ਦਾ ਸਾਥ ਦਿਓ ਤੇ ਉਹ ਸਾਡੇ ਨਾਲ ਅਸੀਂ ਨਾਲ ਖੜੇ ਆ ਉਹ ਸਾਡੇ ਨਾਲ ਖੜੇ ਆ ਤੇ ਐਸੀ ਅਸੀਂ ਕਹਿਣਾ ਚਾਹੁੰਦੇ ਆ ਨਸ਼ੇ ਬੰਦ ਕਰੋ ਨਸ਼ਿਆਂ ਨੇ ਨਾਰਜੀ ਜ਼ਿੰਦਗੀ ਸਾਡੀ ਬਰਬਾਦ ਰਹੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰੱਖਿਆ ਗਿਆ ਡੀਬੀ ਸਕੂਲ ਦੇ ਵਿੱਚ ਕੀ ਪ੍ਰੋਗਰਾਮ ਸਰ ਇਹ ਪ੍ਰੋਗਰਾਮ ਹੈ ਕਿ ਜਿਹੜੀਆਂ ਬਾਰਡ ਡਿਫੈਂਸ ਕਮੇਟੀਆਂ ਸੀਗੀਆਂ ਔਰ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਹੈਗੀਆਂ ਕਰੀਬ 1225 ਦੇ ਕਰੀਬ ਇਹ ਕਮੇਟੀਆਂ ਨੇ ਟੋਟਲ ਔਰ ਮੈਂਬਰ ਜਿਹੜੇ ਇਹਨਾਂ ਦੇ ਬਣੇ 1225 ਤੇ 136 ਦੇ ਕਰੀਬ ਇਹ ਕਮੇਟੀਆਂ ਹੈਗੀਆਂ ਔਰ ਇਹਨਾਂ ਨੇ ਬੜਾ ਅੱਛਾ ਸਹਿਯੋਗ ਜਿਹੜਾ ਸਾਨੂੰ ਦਿੱਤਾ ਹੈ ਨਸ਼ੇ ਨੂੰ ਥੱਲ ਪਾਉਣ ਦੇ ਵਿੱਚ ਔਰ ਅੱਜ ਜਿਹੜੀ ਰੇਸ਼ੋ ਡਾਊਨ ਨਸ਼ੇ ਦੀ ਗਈ ਹੈ ਉਹ ਇਹਨਾਂ ਦੇ ਸਦਕਾ ਹੀ ਆ ਪੁਲਿਸ ਦਾ ਪ੍ਰਯਾਸ ਤੇ ਬਹੁਤ ਕਾਮਯਾਬ ਰਹੇ ਅਸੀਂ ਇਸ ਕੰਮ ਦੇ ਵਿੱਚ ਕਾਫੀ ਕਾਮਯਾਬ ਰਹੇ ਹਾਂ ਔਰ ਇਹਨਾਂ ਦੀ ਸਹਿਯੋਗ ਦੇ ਨਾਲ ਹੀ ਰਹੇ ਹਾਂ ਔਰ ਅੱਜ ਇਹ ਜਿਹੜੀ ਕਮੇਟੀਆਂ ਨੇ ਇਹਨਾਂ ਨੂੰ ਕਮੇਟੀਆਂ ਨੂੰ ਬਕਾਇਦਾ ਤੌਰ ਦੇ ਉੱਤੇ ਇੱਕ ਕਾਰਡ ਵਗੈਰਾ ਇਸ਼ੂ ਇਸ਼ੂ ਕੀਤੇ ਨੇ ਜਿਹਦੇ ਵਿੱਚ ਐਸ ਐਚਓ ਦੀ ਸਟੈਂਪ ਲੱਗੇਗੀ ਔਰ ਇਹ ਆਪ ਜਿਹੜਾ ਨਸ਼ਿਆ ਵਿਰੁੱਧ ਜਿਹੜਾ ਕੰਮ ਕਰ ਰਹੇ ਨੇ ਉਹਦੇ ਮੁਤਾਬਕ ਸਾਨੂੰ ਸਹਿਯੋਗ ਜਿਹੜਾ ਇਹ ਦਿੰਦੇ ਰਹਿਣਗੇ ਤੇ ਅਸੀਂ ਇਸੇ ਤਰ੍ਹਾਂ ਹੀ ਅੱਗੇ ਜਿਹੜੀ ਹੈਗੀ ਆ ਉਹ ਆਪਣੀ ਯੁੱਧ ਨਸ਼ਿਆ ਵਿਰੁੱਧ ਜਿਹੜੀ ਮਹਿੰਮਾ ਨੂੰ ਅਸੀਂ ਜਾਰੀ ਰੱਖਾਂਗੇ ਕਰੀਬ ਅਸੀਂ ਆਪਣੀ ਸਭ ਦੀ ਜਿੰਦੀ ਗੱਲ ਕਰੀਏ ਤੇ 400 ਦੇ ਕਰੀਬ ਅਸੀਂ ਜਿਹੜਾ ਬੰਦਾ ਹੈ ਉਹ ਬੁੱਕ ਕੀਤਾ ਔਰ ਸਿਟੀ ਦੇ ਵਿੱਚ ਇਸ ਗੱਲ ਦਾ ਬੜਾ ਅੱਛਾ ਮੈਸੇਜ ਆਂਦਾ ਕਿ ਨਸ਼ਿਆਂ ਦਾ ਪਹਿਲੇ ਨਾਲੋਂ ਕਾਫੀ ਜ਼ਿਆਦਾ ਜਿਹੜਾ ਉਹ ਥਲ ਪਈ ਧੰਨਵਾਦ ਮੈਂ ਕੰਚਨ ਦਿਓਲ ਵਿਧਾਨ ਸਭਾ ਕੋਆਰਡੀਨੇਟਰ ਹੁਸ਼ਿਆਰਪੁਰ ਅ ਜਿਵੇਂ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ਾ ਵਿਰੋਧ ਸਾਡੀ ਪੰਜਾਬ ਸਰਕਾਰ ਦੀ ਮਹੀਨ ਚਲਾਈ ਗਈ ਹੈ ਜਿਸ ਦੇ ਵਿੱਚ ਕਿ ਅਸੀਂ ਜਿਹੜਾ ਨਸ਼ਾ ਦੇ ਖਿਲਾਫ ਹੋ ਰਿਹਾ ਮਹੀਨ ਚਲਾ ਰਹੇ ਆ ਯੁੱਧ ਚੱਲ ਰਿਹਾ ਸਾਡਾ ਅਸੀਂ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਆਂਦੀ ਹੈ ਕਿ ਨਸ਼ਾ ਵੇਚਿਆ ਜਾ ਰਿਹਾ ਜਾਂ ਨਸ਼ਾ ਕਰ ਰਿਹਾ ਅਸੀਂ ਪੂਰੀ ਕਾਰਵਾਈ ਕਰਦੇ ਆ ਔਰ ਜਿਹੜੀ ਅੱਜ ਦੀ ਮੀਟਿੰਗ ਹੈ ਸਾਡੀ ਅੱਜ ਦੀ ਟ੍ਰੇਨਿੰਗ ਸੈਸ਼ਨ ਜਿਹੜਾ ਅਸੀਂ ਰੱਖਿਆ ਗਿਆ ਹੈ ਉਹ ਰੱਖਿਆ ਗਿਆ ਹੈ ਨਸ਼ਾ ਦੇ ਖਲਾਫ ਅਸੀਂ ਜਿਹੜੀ ਬੀਡੀਐਸ ਕਮੇਟੀ ਔਰ ਵਾਰਡ ਕਮੇਟੀਆਂ ਬਣਾਈਆਂ ਇਹਦੇ ਵਿੱਚ ਅੱਜ ਅਸੀਂ ਟ੍ਰੇਨਿੰਗ ਦੇ ਰਿਹਾ ਜਿਸ ਦੇ ਵਿੱਚ ਅਸੀਂ ਪਿੰਡਾਂ ਦੇ ਔਰ ਸ਼ਹਿਰਾਂ ਦੇ ਨੂੰ ਆਪੋ ਆਪਣੇ ਵਾਰਡ ਆਪਣਾ ਤੇ ਪਿੰਡ ਦੇ ਪਹਿਰੇਦਾਰ ਦੇ ਤੌਰ ਤੇ ਟ੍ਰੇਨ ਕਰ ਰਹੇ ਹਾਂ ਕਿ ਜਿੱਥੇ ਵੀ ਤੁਹਾਨੂੰ ਮਹਿਸ਼ਾ ਦਿਖ ਰਿਹਾ ਹੈ ਕੋਈ ਸ਼ਰਤੀ ਅੰਸਰ ਕੋਈ ਇਸ ਤਰ੍ਹਾਂ ਦੀ ਗਤੀਵਿਧੀਆਂ ਕਰ ਰਿਹਾ ਹੈ ਤੁਸੀਂ ਉਹਨਾਂ ਦੀ ਜਿਹੜੀ ਇਹ ਇਨਫੋਰਮੇਸ਼ਨ ਆ ਉਹ ਪੰਜਾਬ ਸਰਕਾਰ ਨੂੰ ਦੋ ਪੰਜਾਬ ਪੁਲਿਸ ਨੂੰ ਦੋਵੋ ਤੇ ਤੁਰੰਤ ਕਾਰਵਾਈ ਹੋਏਗੀ ਇੱਕ ਸਾਡਾ ਸਰ ਐਪ ਵੀ ਦੋ ਆ ਰਿਹਾ ਹੈ ਜਿਹਦੇ ਵਿੱਚ ਡਾਇਰੈਕਟਲੀ ਆ ਕਿਸੇ ਦਾ ਨਾਮ ਨਹੀਂ ਸ਼ੋ ਹੋਏਗਾ ਤੇ ਉਸ ਐਪ ਦੇ ਥਰੂ ਤੁਹਾਡੀ ਜਿਹੜੀ ਕਾਰਵਾਈ ਹੈ ਕੀ ਤੁਸੀਂ ਕਾਰਵਾਈ ਕੀਤੀ ਹੈ ਕਿ ਨਾ ਉਹਨਾਂ ਨੇ ਪੁਲਿਸ ਨੇ ਉਸ ਦੇ ਉੱਤੇ ਐਕਸ਼ਨ ਲਿੱਤਾ ਜਾਂ ਨਹੀਂ ਲਿੱਤਾ ਉਹਦਾ ਵੀ ਬਕਾਇਦਾ ਦੱਸਿਆ ਜਾਏਗਾ ਸਰ ਮੇਨ ਮਕਸਦ ਸਾਡਾ ਇਹ ਹੈ ਕਿ ਅਸੀਂ ਆਪਣੇ ਹਿਸ਼ਾਤੌਰ ਆਪਣੇ ਜ਼ਿਲ੍ਹੇ ਆਪਣੇ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰਨਾ ਹੈ ਔਰ ਆਪਣਾ ਰੰਗਲਾ ਪੰਜਾਬ ਜਿਹੜਾ ਸਾਡੇ ਸੀਐਮ ਸਾਹਿਬ ਦਾ ਸੁਨੇਹਾ ਹੈ ਉਹ ਦੇਣਾ ਹੈ ਸਰ ਜੁੱਧ ਬਚਿਆ ਉਹਦੀ ਜਿਹੜੀ ਸਰਕਾਰ ਚਾਹ ਰਹੀ ਹੈ ਉਸਦੇ ਤਹਿਤ ਇਹ ਆ ਪਿੰਡਾਂ ਦੇ ਪਹਿਰੇਦਾਰ ਅਸੀਂ ਪਿੱਛੇ ਲੱਗ ਕੇ ਦੇਖ ਰਹੇ ਹਾਂ ਇਸਦੇ ਤਹਿਤ ਇਹ ਕਮੇਟੀਆਂ ਬਣਾਈਆਂ ਗਈਆਂ 30 ਪ੍ਰੋਗਰਾਮ ਐਡ ਕਰਾ ਰਹੇ ਹਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਸਤਵੰਦ ਸਿੰਘ ਜੀ ਆਨ ਜ਼ਿਲ੍ਹਾ ਕੋਆਰਡੀਨੇਟਰ ਜੁੱਧ ਨਸ਼ਾ ਵਿਰੋਧ ਆ ਮਰਮੀ ਪਾਰਟੀ ਪੰਜਾਬ ਸਰਕਾਰ ਦੁਆਰਾ ਯੋਧ ਨਸ਼ੇ ਵਿਰੋਧ ਦੀ ਜਿਹੜੀ ਮੁਹਿੰਮ ਚਲਾਈ ਗਈ ਸੀਗੀ ਉਹਦੇ ਤਹਿਤ ਹਰੇਕ ਪੂਰੇ ਪੰਜਾਬ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਤੇ ਵਾਰਡ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਸੀ। ਸਰਕਾਰ ਦਾ ਮਨਸ਼ਾ ਇਹ ਸੀ ਵੀ ਜਿਹੜੀਆਂ ਅਸੀਂ ਜੜੋਂ ਜਿਹੜਾ ਨਸ਼ੇ ਨੂੰ ਖਤਮ ਕਰਨਾ ਕਿਉਂਕਿ ਜਿਹੜਾ ਚਿੱਟੇ ਦਾ ਨਸ਼ਾ ਇੱਕ ਘਣ ਵਾਂਗ ਸਾਡੇ ਪੰਜਾਬ ਨੂੰ ਖਾ ਰਿਹਾ ਸਾਡੀ ਨੌਜਵਾਨੀ ਨੂੰ ਖਾ ਰਿਹਾ ਇਸ ਲਈ ਅਸੀਂ ਸਰਕਾਰ ਨੇ ਵਿਲੇਜ ਡਿਫੈਂਸ ਕਮੇਟੀਆਂ ਇਹ ਫੋਨ ਦੇ ਵਿੱਚ ਸਾਡੇ ਲਿਆਂਦੀਆਂ ਔਰ ਉਹਨਾਂ ਵਿਲੇਜ ਡਿਫੈਂਸ ਕਮੇਟੀਆਂ ਦੀ ਅੱਜ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਟ੍ਰੇਨਿੰਗ ਸੈਸ਼ਨ ਚੱਲ ਰਿਹਾ ਕਿੱਦਾਂ ਅਸੀਂ ਉਹਨਾਂ ਲੋਕਾਂ ਨੂੰ ਫੜਨਾ ਜਾਂ ਉਹ ਥੱਲੇ ਦੀ ਕੀ ਗਰਾਊਂਡ ਰਿਪੋਰਟ ਸਰਕਾਰ ਤੱਕ ਪਹੁੰਚਾਉਣੀ ਹੈ ਉਹਨਾਂ ਦੇ ਵਿੱਚ ਇਹਨਾਂ ਵਿਲੇਜ ਡਿਫੈਂਸ ਕਮੇਟੀਆਂ ਦਾ ਬਹੁਤ ਵੱਡਾ ਅਹਿਮ ਯੋਗਦਾਨ ਰਹੇਗਾ ਜੇ ਮੈਂ ਜਿਲੇ ਦੀ ਗੱਲ ਕਰਾਂ ਸੱਤੇ ਹਲਕਿਆਂ ਦੇ ਵਿੱਚ ਹੁਸ਼ਿਆਰਪੁਰ ਦੇ ਜਿਹੜੇ ਵਿਲੇਜ ਜਿੰਨੇ ਵੀ ਵਿਲੇਜ ਪੈਂਦੇ ਆ ਜਿੰਨੇ ਵੀ ਸ਼ਹਿਰ ਹੈ ਸ਼ਹਿਰਾਂ ਦੇ ਵਿੱਚ ਵਾਰਡ ਨੇ ਪਿੰਡਾਂ ਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਸ਼ਹਿਰ ਦੇ ਵਿੱਚ ਡਬਲਿਊ ਡੀ ਸੀ ਵਾਰਡ ਡਿਫੈਂਸ ਕਮੇਟੀ ਬਣਾਈ ਗਈ ਸਰ ਇਹ ਤੇ ਮੈਂਬਰ ਹੈਗੇ ਸਭ ਦਾ ਕਾਰਜ ਸ਼ੁਰੂ ਹੋਊਗਾ ਇਹ ਇੱਕ ਸਰਕਾਰ ਦਾ ਹਿੱਸਾ ਹੋਣਗੇ ਜਿੰਨੇ ਵਿਲੇਜ ਡਿਫੈਂਸ ਕਮੇਟੀ ਔਰ ਵਾਰਡ ਡਿਫੈਂਸ ਕਮੇਟੀ ਦੇ ਜਿੰਨੇ ਵੀ ਚੁਣੇ ਗਏ ਨੁਮਾਇੰਦੇ ਨੇ ਉਹਨਾਂ ਨੂੰ ਸਰਕਾਰ ਵੱਲੋਂ ਪੰਜਾਬ ਪੁਲਿਸ ਵੱਲੋਂ বেলা পুলিশ ਵੱਲੋਂ ਇੱਕ ਆਈਡੈਂਟੀਟੀ ਕਾਰਡ ਜਾਰੀ ਕੀਤਾ ਜਾਏਗਾ ਤਾਂ ਜੋ ਉਹਨਾਂ ਦੀ ਪਛਾਣ ਜਿਹੜੀ ਉਹ ਬਰਕਰਾਰ ਰਵੇ। ਹੈਲਪ ਨੰਬਰ ਹੈਲਪ ਲਾਈਨ ਨੰਬਰ ਜਿਹੜਾ ਸੇਮ ਹੀ ਰਹੇਗਾ ਤੇ ਇੱਕ ਸਰਕਾਰ ਵੱਲੋਂ ਇੱਕ ਐਪਲੀਕੇਸ਼ਨ ਐਪ ਜਿਹੜੀ ਆ ਉਹ ਸਾਰਿਆਂ ਨੂੰ ਡਾਊਨਲੋਡ ਕਰਾਈ ਜਾਏਗੀ। ਉਹਦੇ ਅੱਜ ਟ੍ਰੇਨਿੰਗ ਆ ਔਰ ਉਹਦੇ ਵਿੱਚ ਹੀ ਸਾਰਾ ਇਨਫੋਰਮੇਸ਼ਨ ਜੋ ਵੀ ਕੋਈ ਤਸਕਰ ਹੈ ਜਾਂ ਕੋਈ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਜੇ ਸਰਕਾਰ ਦੇ ਦੋ ਵਿਜ਼ਨ ਨੇ ਜੇ ਕੋਈ ਨਸ਼ਾ ਕਰਦਾ ਉਹਦੇ ਤੇ ਕਾਰਵਾਈ ਨੇ ਉਹਨੂੰ ਰੀਹੈਬ ਕਰਨਾ ਔਰ ਜਿਹੜਾ ਨਸ਼ਾ ਵੇਚਦਾ ਉਹਨੂੰ ਅਸੀਂ ਉਹਨੂੰ ਫੜ ਕੇ ਜੇਲ੍ਹਾਂ ਚ ਸੁੱਟਣਾ ਸੋ ਇਹ ਸਪਸ਼ਟੇ ਕਲੀਅਰ ਭਗਵੰਤ ਮਾਨ ਸਾਹਿਬ ਦਾ ਸੁਨੇਹਾ ਹੈ ਜਿਹੜਾ ਵੀ ਇਸ ਨਸ਼ੇ ਦੇ ਕਿਸੇ ਵੀ ਉਹਦੇ ਟਰੈਪ ਦੇ ਵਿੱਚ ਆ ਗਿਆ ਤਾਂ ਉਹਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਊਗਾ